ਪਾਈ ਜਾਂਦਾ, ਕੁੱਤਿਆਂ ਨਾਲ ਖਿੱਚ ਖਿੱਚ ਕੇ ਸੈਲਫੀਆਂ ਪਾਉਂਦਾ ਸਾਲਾ ਕੁੱਤਿਆਂ ਨਾਲ।
ਉਹ 14ਵੀਂ ਸਦੀ ਦੇ ਪਿਛੜੇ ਹੋਏ ਲੋਕੋ, ਤੁਹਾਡੀ ਸੋਚ ਹਜੇ ਟਰੈਕਟਰ ਟਰਾਲੀਆਂ ਵਾਲੀ ਐ। ਓਏ ਫੇਸਬੁੱਕ ਤੇ ਇਹੀ ਕੁਝ ਚੱਲਦਾ ਹੈ।
ਮੈਂ ਜਾਣਦਾ ਆ, ਕੱਲ ਕਿਸੇ ਦੀ ਆਡੀ ਨਾਲ ਖਿੱਚ ਕੇ ਫੋਟੋ ਪਾਤੀ, ਉੱਪਰ ਦੀ ਲਿਖਤਾ ਮੇਰੇ ਡੈਡੀ ਦਾ ਨਿਊ ਗਿਫਟ। ਉਹ ਮੈਨੂੰ ਲੋਕ ਵਧਾਈਆਂ ਦੇਣ ਤੇ ਮੁੰਡੇ ਨੂੰ ਆਡੀ ਲੈਤੀ। ਉਹ ਮਹਾ ਮੈਂ ਮੁੰਡੇ ਨੂੰ ਸਾਈਕਲ ਨਾ ਲੈ ਕੇ ਦੇਵਾਂ। ਮੈਂ ਸੋਚਿਆ ਘਰ ਦੀ ਹਰ ਗੱਲ ਦਾ ਲੋਕਾਂ ਨੂੰ ਕਿਵੇਂ ਪਤਾ ਲੱਗਦਾ? ਉਹ ਫੇਸਬੁੱਕ ਤੇ ਪਾ ਦਿੰਦਾ, ਫੇਸਬੁੱਕ ਤੇ। ਆ ਕੱਲ ਕਿਸੇ ਦੇ ਹਾਰਲੇ ਨਾਲ ਫੋਟੋ ਖਿਚਾ ਕੇ ਪਾਤੀ, ਜੱਟ ਨੇ ਬੁਲਟ ਵੇਚ ਕੇ ਹਾਰਲੇ ਲਿਆਂਦਾ। ਉਹ ਇਹਦੀ ਸ਼ਕਲ ਐ ਹਾਰਲੇ ਵਾਲੀ, ਹਾਲ ਤਾਂ ਦੇਖ ਲੈ ਤੇ।
ਓਏ ਫੇਸਬੁੱਕ ਤੇ ਇਹੀ ਕੁਝ ਚੱਲਦਾ ਹੈ।
ਹਾਏ ਓ ਵਕੀਲਾ, ਮੈਂ ਤਾਂ ਦੱਸ ਵੀ ਨਹੀਂ ਸਕਦਾ ਫੇਸਬੁੱਕ ਤੇ ਇਹਨੇ ਕਿਹਾ ਜਿਹਾ ਕਾਂਡ ਕਰਤਾ। ਓਏ ਆਪਦੀ ਮਾਂ ਦੀ ਆਈਡੀ ਬਣਾਤੀ ਫੇਸਬੁੱਕ ਤੇ। ਅੱਠਵੀਂ ਫੇਲ ਮੁਖਤਿਆਰੋ ਫੇਸਬੁੱਕ ਚਲਾਉਣ ਲਾਤੀ। ਪਿੰਡ ਦੇ ਜਿੰਨੇ ਵੀ ਨਸ਼ੇੜੀ, ਕੰਜਰ, ਗੰਦੇ, ਜਿਨ੍ਹਾਂ ਨੂੰ ਕੋਈ ਮੂੰਹ ਨਹੀਂ ਆਉਂਦਾ, ਮੇਰੀ ਘਰ ਵਾਲੀ ਦੀ ਫਰੈਂਡ ਲਿਸਟ 'ਚ ਨੇ।
ਉਹ ਬੰਤਾ ਛੜਾ, ਬੀਲਾ ਬਲੈਕੀਆ ਮੇਰੀ ਬੇਬੇ ਦੇ ਸਾਰੇ ਸਟੇਟਸ ਲਾਈਕ ਕਰਦੇ ਨੇ, ਨਾਲੇ ਸ਼ੇਅਰ ਵੀ ਕਰਦੇ ਨੇ।
ਮੈਂ ਜਾਣਦਾ ਤੇਰੇ ਸ਼ੇਅਰਾਂ ਨੂੰ। ਕੱਲ ਗੋਲਡੀ ਦੋਜੀ ਮੈਨੂੰ ਵਧਾਈਆਂ ਦਵੇ, ਭਰਜਾਈ ਨੇ ਨਵਾਂ ਸੂਟ ਸਵਾ ਲਿਆ, ਬੜੀ ਘੈਂਟ ਲੱਗਦੀ ਸੀ। ਮੈਂ ਕਿਹਾ ਮੈਨੂੰ ਤਾਂ ਪਤਾ ਨਹੀਂ, ਕਹਿੰਦਾ ਫੇਸਬੁੱਕ ਤੇ ਦੇਖਿਆ।
ਓਹੋ, ਓਏ ਉਹ ਤਾਂ ਯਾਰ ਮੈਂ ਸਟੇਟਸ ਪਾਇਆ ਸੀ, ਉਹ ਮੇਰੀ ਬੇਬੇ ਦਾ ਤਾਂ ਵੱਖਰਾ ਸਵਾਇਗ ਜੀ।
ਮੈਂ ਪੜ੍ਹੇ ਨੇ ਤੇਰੇ ਕਮੈਂਟ, ਕਿਸੇ ਨੇ ਲਿਖਿਆ ਕਿੱਲ, ਗਾਡਰ, ਕੋਕਾ, ਟੋਟਾ, ਪੁਰਜਾ, ਰੰਨ। ਓ ਮਰ ਜਾਓ ਡੁੱਬ ਕੇ ਦੋਏ ਮਾਂ ਪੁੱਤ।
ਓਏ ਐ ਤਾਂ ਇੱਕ ਨੇ ਘੈਂਟ ਜੱਟੀ ਵੀ ਕਿਹਾ ਸੀ। ਓਏ ਐਸੇ ਨੂੰ ਫੇਸਬੁੱਕ ਦੀ ਤਾਰੀਫ ਕਹਿੰਦੇ ਨੇ ਬੁੜਿਆ।
ਓ ਸਾਲਿਆ, ਤਾਰੀਫ ਨਹੀਂ ਹੁੰਦੀ, ਬੇਇੱਜ਼ਤੀ ਹੁੰਦੀ ਆ।
ਜੁੱਤੀ ਮਾਰ, ਜੁੱਤੀ ਮਾਰ।